84 ਦੇ ਵਿੱਚ ਜਿਹੜਾ ਦੰਗੇ ਕੀਤੇ ਨੇ, ਸਾਡੇ ਸਿੱਖ ਕੌਮ ਦਾ ਦਰਬਾਰ ਸਾਹਿਬ ਜਿਹੜਾ ਸੱਟ ਆਇਆ, ਸਾਨੂੰ ਉਹ ਜ਼ਖਮ ਸਾਡੇ ਮਿਟਦੇ ਨਹੀਂ। ਅਕਾਲੀਆਂ ਨੇ ਜਿਹੜਾ ਰਾਜ ਕੀਤਾ, ਉਹਦੇ ਵਿੱਚ ਉਹਨਾਂ ਨੇ ਜਿਵੇਂ 2015 ਦੇ ਵਿੱਚ ਤਕਰੀਬਨ ਬਰਗਾੜੀ ਦੇ ਵਿੱਚ ਕਾਂਡ ਕਰਾਇਆ। ਕੈਪਟਨ ਦੀ ਸਰਕਾਰ ਬਣਾ ਦੀ, ਉਹ ਕਹਿੰਦਾ ਜੀ ਮੈਂ 2 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ, ਗੈਂਗਸਟਰ ਬੰਦ ਕਰ ਦੂੰਗਾ, ਹੋਰ ਦੂਜਿਆਂ ਤੀਜਿਆਂ ਤੇ ਸਾਨੂੰ ਲਾਲਚ ਦਿੱਤੀ। ਅਸੀਂ ਹੋਰ ਸਾਰੇ ਕੰਮ ਭੁੱਲ ਗਏ ਤੇ ਅਸੀਂ ਫੇਰ ਉਹਨਾਂ ਨੂੰ ਕੈਪਟਨ ਨੂੰ ਬਣਾਤਾ। ਹੁਣ ਇਹਨਾਂ ਤਿੰਨਾਂ ਤੋਂ ਦੁਖੀ ਹੋ ਗਏ ਲੋਕ, ਚਾਹੁੰਦੇ ਆ ਵੀ ਭਾਜਪਾ ਜਿਹੜੀ ਪਾਰਟੀ ਆ ਇਹਨੂੰ ਆਪਾਂ ਅੱਗੇ ਲਿਆਈਏ। ਸਾਨੂੰ ਪਤਾ ਵੀ ਲੋਕ ਬਾਹਰਲੀਆਂ ਸਟੇਟਾਂ ਵਾਲੇ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ, ਲੋਕ ਖੁਸ਼ ਆ। ਜੇਕਰ ਬਣਨਾ ਹੀ ਉਸ ਮੋਦੀ ਸਾਹਿਬ ਦੀ ਸਰਕਾਰ ਨੇ ਉਹਨਾਂ ਦੁਬਾਰਾ ਬਣਨਾ, ਤੇ ਫਿਰ ਸਾਨੂੰ ਉਹਨਾਂ ਦਾ ਸਾਥ ਦੇ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪਵਨ ਕੁਮਾਰ, ਤੁਸੀਂ ਵੇਖ ਰਹੇ ਹੋ ਅਨਮਿਊਟ ਚੈਨਲ। ਗੱਲ ਕਰਾਂਗੇ ਲੋਕ ਸਭਾ ਚੋਣਾਂ 2024 ਦੀਆਂ। ਤਮਾਮ ਪੰਜਾਬ ਦੇ ਸਿਆਸੀ ਜਿਹੜੀ ਪਾਰਟੀਆਂ ਨੇ, ਉਹਨਾਂ ਲੀਡਰ ਲਗਾਤਾਰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ, ਲੋਕਾਂ 'ਚ ਵਿਚਰਨੇ ਕਿ ਤਾਂ ਜੋ ਸਾਡੀ ਪਾਰਟੀ ਲੋਕ ਸਭਾ ਚੋਣਾਂ ਵਿੱਚ ਜਿੱਤ ਹਾਸਲ ਕਰ ਸਕੇ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਭਾਜਪਾ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਲਗਾਤਾਰ ਸਾਰੀਆਂ ਸਿਆਸੀ ਪਾਰਟੀਆਂ ਪੂਰੀ ਤਰ੍ਹਾਂ ਭਾਰ ਹੋ ਚੁੱਕੀਆਂ ਨੇ। ਆਏ ਦਿਨ ਹੀ ਅਨਮਿਊਟ ਚੈਨਲ ਵੱਲੋਂ ਅਤੇ ਸਾਡੇ ਵੱਲੋਂ ਇੱਕ ਉਪਰਾਲਾ ਕੀਤਾ ਜਾਂਦਾ ਕਿ ਕਿਤੇ ਨਾ ਕਿਤੇ ਕੋਈ ਹਰ ਇੱਕ ਪਾਰਟੀ ਲੀਡਰ ਦੀ ਤੁਹਾਡੇ ਨਾਲ ਰਾਬਤਾ ਕਰਾਉਣੀ ਤਾਂ ਕਿ ਉਹ ਆਪਣੀ ਪਾਰਟੀ ਬਾਰੇ ਜਾਂ ਲੋਕਾਂ ਬਾਰੇ ਆਉਣ ਵਾਲੇ ਸਮੇਂ ਬਾਰੇ ਕੀ ਲੈ ਕੇ ਆਉਂਦਾ। ਲੇਕਿਨ ਗੱਲ ਕਰਾਂਗੇ ਪਿੰਡ ਵਾਸੀਆਂ ਦੀ, ਪਿੰਡ ਦੇ ਚਰਚਾ ਦੀ। ਅਗਰ ਪਿੰਡਾਂ ਵਿੱਚ ਅੱਜ ਲੋਕ ਸਭਾ ਚੋਣਾਂ ਲੈ ਕੇ ਕੀ ਚਰਚਾ ਚੱਲ ਰਹੀ ਨੇ, ਕੀ ਲੋਕ ਇਸ ਵਾਰ ਆਮ ਆਦਮੀ ਪਾਰਟੀ ਜਿਵੇਂ 2022 ਵਿੱਚ ਫਤਵਾ ਦਿੱਤਾ ਸੀ ਕਿ 24 ਵਿੱਚ ਤਿਆਰ ਨੇ, ਜਾਂ ਸ਼੍ਰੋਮਣੀ ਅਕਾਲੀ ਦਲ ਜੋ ਜਿਹੜੀ ਪਾਰਟੀ ਸੀ ਇਹਨੂੰ ਕਾਂਗਰਸ ਲਿਆਂਦੀ, ਕਾਂਗਰਸ ਨੂੰ ਪਾ ਕੇ ਹਟਾ ਕੇ ਆਮ ਆਦਮੀ ਪਾਰਟੀ ਲਿਆਂਦੀ, ਕਿ ਇਹਨਾਂ ਤਿੰਨਾਂ ਪਾਰਟੀ ਦੇ ਪਾਸੇ ਵੀ ਇੱਕ ਭਾਜਪਾ ਬੀਜੇਪੀ ਦੀ ਪਾਰਟੀ ਨੂੰ ਵੀ ਲੋਕ ਕਹਿੰਦੇ ਪਿੰਡਾਂ ਵਿੱਚ ਅੱਜ ਕੱਲ੍ਹ ਕਿਤੇ ਮੀਟਿੰਗਾਂ ਹੋ ਰਹੀਆਂ ਨੇ, ਸਾਥ ਮਿਲ ਰਿਹਾ ਹੈ। ਪਰ ਕਿਤੇ ਕਿਤੇ ਵੇਖਿਆ ਜਾਵੇ ਤਾਂ ਕਿਤੇ ਕਿਤੇ ਇਸ ਪਾਰਟੀ ਦਾ ਅੱਜ ਵੀ ਵਿਰੋਧ ਹੋ ਰਿਹਾ, ਕਿਉਂਕਿ ਗੱਲ ਕਰੀਏ ਲੋਕ ਸਭਾ ਚੋਣਾਂ ਤੋਂ ਪਹਿਲਾਂ ਵੀ ਅੱਜ ਵੀ ਦੌਰਾਨ ਵੀ ਕਿਸਾਨ ਜਿਹੜੇ ਨੇ ਬਾਰਡਰ 'ਤੇ ਬੈਠੇ ਹੋਏ ਨੇ। ਗੱਲ ਕਰਾਂਗੇ ਪਿੰਡ ਦੀ ਪੰਚਾਇਤ ਦੇ ਪਿੰਡ ਦੇ ਲੋਕਾਂ ਨਾਲ। ਸਰ, ਬਹੁਤ ਬਹੁਤ ਸਵਾਗਤ ਅਨਮਿਊਟ ਚੈਨਲ ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਭੂ ਜੀ, ਲੋਕ ਸਭਾ ਚੋਣਾਂ ਬਿਗਲ ਵੱਜ ਚੁੱਕਾ ਹੈ ਵਾ ਤੇ ਪਿੰਡ ਵਿੱਚ ਹਰ ਲਗਾਤਾਰ ਸਿਆਸੀ ਮਾਹੌਲ ਬਣਿਆ ਆ। ਪਿੰਡਾਂ ਵਿੱਚ ਅੱਜ ਵੋਟਾਂ ਦੀ ਗੱਲਾਂ ਹੋ ਰਹੀਆਂ ਨੇ। ਕੀ ਤੁਹਾਨੂੰ ਲੱਗਦਾ ਆਉਣਾ ਸਮੇਂ ਵਿੱਚ ਜਿਹੜੀ ਬੀਜੇਪੀ ਪਾਰਟੀ ਕਹਿੰਦੀ ਆ ਕਿ ਲਗਾਤਾਰ ਗਰੋਥ ਕਰ ਰਹੀ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਵਿਧਾਨ ਸਭਾ ਚੋਣਾਂ ਵਾਂਗੂ ਅਸੀਂ ਲੋਕ ਸਭਾ ਦੀ ਚੋਣਾਂ ਜਿੱਤਾਂਗੇ, ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਲੋਕ ਆਮ ਆਦਮੀ ਪਾਰਟੀ ਤੇ ਕਾਂਗਰਸ ਤੋਂ ਅੱਕ ਕੇ ਹੁਣ ਅਕਾਲੀ ਦਲ ਨੂੰ ਮੌਕਾ ਦੇਣ ਜਾ ਰਹੇ ਨੇ। ਕੀ ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਕੀ ਭਵਿੱਖ ਦਿੱਤਾ ਤੇ ਪਿੰਡ ਵਿੱਚ?
ਗੱਲ ਇਸ ਤਰ੍ਹਾਂ ਵੀ ਮੈਂ ਘੱਟ ਤੋਂ ਘੱਟ ਜਿਹੜਾ ਵਾ 25-30 ਸਾਲ ਤੋਂ ਇਸ ਕੰਮ ਦੇ ਵਿੱਚ ਜ਼ਿਆਦਾ ਇੰਟਰਸਟ ਲੈਣਾ। ਪਹਿਲਾਂ ਤਾਂ ਮੈਂ ਸਰਵਿਸ ਕਰਦਾ ਰਿਹਾ, ਜਦੋਂ ਦਾ ਮੈਂ ਆਇਆ ਉਦੋਂ ਦਾ ਇਹ ਚੀਜ਼ ਅਸੀਂ ਵੇਖਦੇ ਹਾਂ ਵੀ ਪਹਿਲਾਂ ਦੇਖ ਲਓ 84 ਦੇ ਵਿੱਚ ਜਿਹੜਾ ਦੰਗੇ ਕੀਤੇ ਨੇ, ਸਾਡੇ ਸਿੱਖ ਕੌਮ ਦਾ ਦਰਬਾਰ ਸਾਹਿਬ ਜਿਹੜਾ ਸੱਟ ਆਇਆ, ਸਾਨੂੰ ਉਹ ਜ਼ਖਮ ਸਾਡੇ ਮਿਟਦੇ ਨਹੀਂ। ਇਹਨਾਂ ਨੇ ਕਾਫੀ ਚਿਰ ਅਸੀਂ ਇਸ ਚੀਜ਼ ਦੇ ਵਿਰੁੱਧ ਰਹੇ, ਹੁਣ ਵੀ ਵਿਰੋਧੀ ਆ ਵੀ ਉਹਨਾਂ ਅਕਾਲ ਤਖਤ ਸਾਹਿਬ ਦੇ ਸਾਡੇ 'ਤੇ ਕਿਉਂ ਇਹ ਹਮਲਾ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਅਸੀਂ ਨਕਾਰ ਕੇ ਕਾਂਗਰਸ ਪਾਰਟੀ ਨੂੰ ਤੇ ਅਕਾਲੀਆਂ ਨੂੰ ਬਣਾਇਆ। ਅਕਾਲੀਆਂ ਨੇ ਜਿਹੜਾ ਰਾਜ ਕੀਤਾ, ਉਹਦੇ ਵਿੱਚ ਉਹਨਾਂ ਨੇ ਜਿਵੇਂ 2015 ਦੇ ਵਿੱਚ ਤਕਰੀਬਨ ਬਰਗਾੜੀ ਦੇ ਵਿੱਚ ਕਾਂਡ ਕਰਾਇਆ। ਫਿਰ ਸਾਨੂੰ ਦੂਸਰੀ ਕਾਂਗਰਸ ਪਾਰਟੀ ਨੇ ਚੁੱਕਿਆ ਜੀ, ਦੇਖੋ ਜੀ ਅਕਾਲੀ ਮਾੜੇ ਆ, ਅਕਾਲੀ ਮਾੜੇ ਆ, ਇਹਨਾਂ ਨਸ਼ਾ ਫੈਲਾਇਆ, ਇਹਨਾਂ ਨਸ਼ਾ ਫੈਲਾਇਆ, ਬੇਰੁਜ਼ਗਾਰੀ ਪੈਦਾ ਕਰਤੀ, ਇੰਡਸਟਰੀਆਂ ਸਾਰੀਆਂ ਪੰਜਾਬ ਦੀਆਂ ਇਹਨਾਂ ਜਿਵੇਂ ਕਿ ਖੰਡ ਮਿੱਲਾਂ ਬੰਦ ਕਰਾ ਤੀਆਂ। ਅਸੀਂ ਇਹਨਾਂ ਦੇ ਭੱਚੇ ਆ ਕੇ ਅਸੀਂ ਦੁਬਾਰਾ ਕੈਪਟਨ ਦੀ ਸਰਕਾਰ ਬਣਾ ਤੀ। ਉਹ ਕਹਿੰਦਾ ਜੀ ਮੈਂ 2 ਹਫ਼ਤਿਆਂ 'ਚ ਨਸ਼ਾ ਖਤਮ ਕਰ ਦੂੰਗਾ, ਗੈਂਗਸਟਰ ਬੰਦ ਕਰ ਦੂੰਗਾ, ਹੋਰ ਦੂਜੀਆਂ ਤੀਜੀਆਂ ਤੇ ਸਾਨੂੰ ਲਾਲਚ ਦਿੱਤੀ। ਅਸੀਂ ਹੋਰ ਸਾਰੇ ਕੰਮ ਭੁੱਲ ਗਏ ਤੇ ਅਸੀਂ ਫੇਰ ਉਹਨਾਂ ਨੂੰ ਕੈਪਟਨ ਨੂੰ ਬਣਾਤਾ। ਕੈਪਟਨ ਤੋਂ ਬਾਅਦ ਰੌਲਾ ਇਹ ਪੈ ਗਿਆ ਵੀ ਦੋਨੋਂ ਪਾਰਟੀਆਂ ਰਲੀਆਂ ਹੋਈਆਂ। ਵਿਧਾਨ ਸਭਾ ਦੀ ਜਿਹੜੀ 22 ਦੀ ਇਲੈਕਸ਼ਨ ਹੋਈ ਆ, ਉਹ ਅਸੀਂ ਇਹਨਾਂ ਨੂੰ ਭਗਵੰਤ ਮਾਨ ਦੀ ਆਮ ਪਾਰਟੀ ਨੂੰ ਅਸੀਂ ਵੋਟਾਂ ਪਾਈਆਂ, ਜਿਨ੍ਹਾਂ ਦੇ 92 MLA Punjab ਨੇ ਜਿੱਤ ਕੇ ਘਲਾਏ, ਜਿਨ੍ਹਾਂ ਨੂੰ ਅੱਜ ਕੱਲ੍ਹ ਦੀ ਆਮ ਜਨਤਾ 92 ਗੁੰਗੇ ਤੋਤੇ ਬੋਲਦੀ ਆ। ਹੁਣ ਇਹਨਾਂ 92 ਗੁੰਗੇ ਗੁੰਗੇ ਬੋਲੇ ਤੋਤੇ ਜਿਹੜੇ ਆ, ਹੁਣ ਇਹਨਾਂ ਤੋਂ ਵੀ ਲੋਕ ਨਾਰਾਜ਼ ਹੋ ਗਏ। ਪਿੰਡਾਂ ਦੇ ਵਿੱਚ ਕਹਿੰਦੇ ਆ ਵੀ ਤੁਹਾਨੂੰ ਜਿਹੜਾ ਹਜ਼ਾਰ ਹਜ਼ਾਰ ਰੁਪਈਆ ਬੀਬੀਆਂ ਨੂੰ ਦੇਣਾ ਸੀ, ਅਜੇ ਤੱਕ ਹਜ਼ਾਰ ਹਜ਼ਾਰ ਰੁਪਈਆ ਨਹੀਂ ਆ, 2 ਸਾਲ ਤੋਂ ਉੱਪਰ ਹੋ ਗਿਆ। ਹੁਣ ਇਹਨਾਂ ਤੋਂ ਤੰਗ ਹੋ ਕੇ ਦੱਸੋ ਇੱਕ ਹੀ ਪਾਰਟੀ ਬਚੀ ਹੈ, ਚੌਥੀ ਪਾਰਟੀ ਜਿਹੜੀ BJP ਆ, ਜਿਹੜੀ ਕਿ ਪਿੰਡਾਂ ਦੇ ਵਿੱਚ ਨਹੀਂ ਸੀ ਹੈਗੀ, ਉਹ ਸ਼ਹਿਰਾਂ ਦੇ ਵਿੱਚ ਸੀ। ਹੁਣ ਇਹਨਾਂ ਤਿੰਨਾਂ ਤੋਂ ਦੁਖੀ ਹੋ ਗਏ ਲੋਕ ਚਾਹੁੰਦੇ ਆ ਵੀ ਭਾਜਪਾ ਜਿਹੜੀ ਪਾਰਟੀ ਆ ਇਹਨੂੰ ਆਪਾਂ ਅੱਗੇ ਲਿਆਈਏ। ਜੇ ਅਸੀਂ ਭਾਜਪਾ ਦੀ ਪਾਰਟੀ ਨੂੰ, ਸਾਡਾ ਮਨ ਕਰਦਾ ਲੋਕਾਂ ਦਾ ਵੀ ਆਪਣੀ ਲੋਕਤੰਤਰ ਦੇ ਵਿੱਚ ਲੋਕਾਂ ਹਰ ਇੱਕ ਨੂੰ ਹੱਕ ਹੈਗਾ ਵੀ ਅਸੀਂ ਆਪਣੀ ਮਨਮਰਜ਼ੀ ਨਾਲ ਵੋਟਾਂ ਪਾ ਸਕੀਏ। ਹੁਣ ਜੇਕਰ ਅਸੀਂ ਚਾਹੁੰਦੇ ਹਾਂ ਵੀ ਅਸੀਂ ਭਾਜਪਾ ਨੂੰ ਵੋਟਾਂ ਪਾਉਂਦੇ ਹਾਂ ਤਾਂ ਉੱਥੇ ਸਾਡੇ ਕਿਸਾਨ ਜ਼ਿਮੀਂਦਾਰ ਭਰਾ ਜਿਹੜੇ ਸਾਡੇ ਭਰਾ ਨੇ, ਜਿਹੜੇ ਕਾਫੀ ਚਿਰ ਤੋਂ ਉੱਥੇ ਖੱਜਲ ਖੁਆਰ ਹੁੰਦੇ ਆ ਰਹੇ ਆ, ਉੱਥੇ ਸਾਡੇ ਜਿਹੜੇ 600-700 ਜਿਹੜੇ ਸਾਡੇ ਬਜ਼ੁਰਗ ਮਾਤਾਵਾਂ ਉਹ ਵੀ ਉੱਥੇ ਸ਼ਹੀਦ ਹੋ ਚੁੱਕੀਆਂ ਨੇ। ਤੇ ਸੋ ਮੈਂ ਤੇ ਵੇਖੋ ਇਹਨਾਂ ਨੂੰ ਜਿਹੜੇ ਹੈਗੇ ਆ ਕਿਸਾਨ ਵੀਰ ਨੇ, ਉਹਨਾਂ ਨੂੰ ਸਲਾਹ ਤਾਂ ਨਹੀਂ ਗਾ ਦੇ ਸਕਦਾ ਜੋ, ਕਿਉਂਕਿ ਸਾਡੇ ਤੋਂ ਬਹੁਤ ਜ਼ਿਆਦਾ ਐਜੂਕੇਟਡ ਬੰਦੇ ਲੋਕ ਨੇ, ਵਿਦਵਾਨਾਂ ਦੇ ਤੌਰ 'ਤੇ ਕੰਮ ਕਰ ਰਹੇ ਆ। ਅਸੀਂ ਉਹਨਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਉਹਨਾਂ ਨੂੰ ਅਪੀਲ ਕਰ ਸਕਦੇ ਹਾਂ ਵੀ ਜੇਕਰ ਮੋਦੀ ਸਰਕਾਰ ਨਹੀਂ ਸਾਨੂੰ ਦੇ ਰਹੀ ਕੁਛ ਵੀ, ਸਾਨੂੰ MSP ਵਗੈਰਾ ਨਹੀਂ ਦੇ ਰਹੀ, ਜਾਂ ਸਾਨੂੰ ਜਿਹੜੀ ਆਉਣ ਵਾਲੀ ਸਰਕਾਰ ਉਹਨੇ ਵੀ ਨਹੀਂ ਦੇਣਾ, ਤੇ ਕਿਉਂ ਨਹੀਂ ਅਸੀਂ ਇੰਡੀਆ ਲੈਵਲ 'ਤੇ ਆਪਣੀ ਇੰਨੀਆਂ ਯੂਨੀਅਨਾਂ ਖੜੀਆਂ ਨੇ ਜਿਹੜੀਆਂ ਸੰਘਰਸ਼ ਕਰ ਰਹੀਆਂ ਨੇ ਕਿਸਾਨ ਯੂਨੀਅਨ, ਉਹ ਇੱਕ ਹੋ ਕੇ ਇੰਡੀਆ ਲੈਵਲ ਦੀ ਇੱਕ, ਜਿਸ ਤਰ੍ਹਾਂ ਇਹਨਾਂ ਦੀਆਂ ਪਾਰਟੀਆਂ BJP ਦੀਆਂ ਇੱਕ ਆ ਇੰਡੀਆ ਦੇ ਵਿੱਚ, ਇਸੇ ਤਰ੍ਹਾਂ ਕਾਂਗਰਸ ਦੀ ਵੀ ਇੱਕ ਆ ਇੰਡੀਆ ਦੇ ਮੇਨ, ਇਹ ਵੀ ਆਪਣੀ ਇੱਕ ਮੇਨ ਬਣਾ ਲੈਣ। ਹੁਣ ਪੰਜਾਬ ਦੇ ਵਿੱਚ 140 ਕਰੋੜ ਜਨਤਾ ਦੇ 20 ਇਹਨਾਂ ਦੀਆਂ ਪਾਰਟੀਆਂ ਬਣੀਆਂ, ਇਹ ਇਕੱਠੇ ਹੋ ਕੇ ਪੰਜਾਬ ਦੀ ਇੱਕ ਪਾਰਟੀ ਬਣਾਉਣ, ਇੱਕ ਬਣਾ ਕੇ ਇੱਕ ਹੀ ਸਾਨੂੰ ਜੇ ਹੁਣ ਮੰਨ ਲਓ ਚੋਣਾਂ ਦਾ ਬਿਗਲ ਜਿਹੜਾ ਆ ਗਿਆ, ਇੱਕ ਵਾਰੀ ਵੋਟਾਂ ਪੈ ਵੀ ਗਈਆਂ ਨੇ ਜਿਹੜੀਆਂ ਇੱਕ ਗੇਟ ਦੇ ਵਿੱਚ। ਅਜੇ ਵੀ ਇਹਨਾਂ ਕੋਲ ਵੇਲਾ ਵਾ, ਜੇ ਐਮਐਸਪੀ ਭਾਲ ਕੇ ਸਾਨੂੰ ਦੇਣੀ ਚਾਹੁੰਦੇ, ਵੈਲ ਐਂਡ ਗੁੱਡ। ਅਸੀਂ ਚਾਹੁੰਦੇ ਆ ਵੀ ਇਹ ਵੀ ਆਪਣੇ ਬੰਦੇ ਜਾਟ ਖਲਿਆਰ ਕੇ, ਤੁਰੰਤ ਹੀ ਜਾਟ ਖਿਲਾਰ ਕੇ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਆ, ਰਾਤੋਂ ਰਾਤ ਫੈਸਲਾ ਕਰਨ ਵੀ ਜਿੰਨੀਆਂ ਵੀ ਸਾਡੀਆਂ ਯੂਨੀਅਨਾਂ ਸਾਰੀਆਂ ਭੰਗ, ਸਾਡਾ ਆਗੂ ਇੱਕ ਹੋਏਗਾ।
ਆਮ ਆਦਮੀ ਪਾਰਟੀ ਕਹਿੰਦੀ ਆ ਕਿ ਵਿਧਾਨ ਸਭਾ ਚੋਣਾਂ ਦੇ ਵਿੱਚ ਲੋਕਾਂ ਨੇ ਜਿਸ ਤਰ੍ਹਾਂ ਫਤਵਾ ਦਿੱਤਾ ਸਾਨੂੰ, ਉਸੇ ਤਰ੍ਹਾਂ ਲੋਕ ਸਭਾ ਚੋਣਾਂ 2024 ਦੇ ਵਿੱਚ ਸਾਨੂੰ ਫਤਵਾ ਮਿਲਣ ਜਾ ਰਿਹਾ। ਲੋਕ ਪੰਜਾਬ ਦੇ ਖੁਸ਼ ਨੇ, ਹਰ ਇਹ ਕੰਮ ਉਹ ਕਰ ਚੁੱਕੇ ਨੇ। ਇਹੋ ਜਿਹੇ ਕਿਹੜੇ ਕੰਮ ਹੋ ਚੁੱਕੇ ਨੇ ਜੋ ਕਿ ਲੋਕ ਉਹ ਕਹਿ ਰਹੇ ਨੇ ਤੇ ਪਿੰਡ ਵਾਸੀ ਜਾਣਨਾ ਚਾਹੁੰਦੇ ਕਿ ਪਿੰਡਾਂ ਵਿੱਚ ਕੰਮ ਹੋਏ ਕਿ ਨਹੀਂ ਹੋਏ?
ਆ ਮੇਰਾ ਪਿੰਡ, ਪਿੰਡ ਅਲਾਦੀਨਪੁਰ ਨੂੰ ਦੇ ਸਕਦੇ ਵੀ ਕੀ ਇੱਥੇ ਹੋਇਆ। ਕਿਸੇ ਜਿਹੜੀ ਅੱਗੇ ਗਰੀਬਾਂ ਨੂੰ ਜਿਹੜੀ ਕਣਕ ਮਿਲਦੀ 30 ਕਿਲੋ 6 ਮਹੀਨੇ ਬਾਅਦ, ਉਹ ਵੀ ਕਾਫੀ ਚਿਰ ਦੀ ਬੰਦ ਹੋਈ ਆ। ਆਹ ਹੁਣ ਜਿਹੜੀ 5 ਕਿਲੋ ਦੇ ਰਹੇ ਆ, ਉਹ ਮੋਦੀ ਸਾਹਿਬ ਹੀ ਦੇ ਰਹੇ ਆ। ਇਹਨਾਂ ਨੇ ਕਿਉਂ ਨਹੀਂ ਦਿੱਤੀ? ਕਿਸੇ ਕਿਸੇ ਬੀਬੀ ਨੂੰ ਇਹਨਾਂ ਪੈਨਸ਼ਨ ਦਿੱਤੀ, ਕਿਸੇ ਨੂੰ ਇਹਨਾਂ ਨੇ ਕਣਕ ਦਾ ਕਾਰਡ ਜਿਹੜਾ ਨਵਾਂ ਨਹੀਂ ਬਣਾਇਆ, ਨਾ ਕਣਕ ਦੇ ਰਿਹਾ ਜੀ। ਇਹਨਾਂ ਨੂੰ ਕੌਣ ਵੋਟਾਂ ਪਾਏਗਾ ਜੀ? ਇਹ ਝੂਠ ਮਾਰ ਕੇ ਸਾਨੂੰ ਲੋਕਾਂ ਪਿੰਡਾਂ ਵਾਲਿਆਂ ਨੂੰ ਗੁੰਮਰਾਹ ਕਰਕੇ ਇਹ ਜਿਹੜੇ ਸਾਡੇ ਕੋਲ ਇਲੈਕਸ਼ਨ ਲੈ ਗਏ। ਅਸੀਂ ਅਦਰਵਾਈਜ਼ ਇਹਨਾਂ ਦਾ ਹੁਣ ਬਿਲਕੁਲ ਹੀ ਬਾਈਕਾਟ ਕਰਦੇ।
ਬਹੁਤ ਸਾਰੇ ਪਿੰਡਾਂ ਵਿੱਚ ਕਿਤੇ ਨਾ ਕਿਤੇ ਵੇਖਿਆ ਜਾਵੇ ਬੀਜੇਪੀ ਦਾ ਵਿਰੋਧ ਹੋ ਰਿਹਾ ਤੇ ਤੁਹਾਡੇ ਪਿੰਡਾਂ ਵਿੱਚ ਲੋਕ ਬੀਜੇਪੀ ਨੂੰ ਅੰਦਰ ਬਲਕਿ ਤਿਆਰੀ ਬੈਠੇ ਸਪੋਰਟ ਕਰਨ ਦੀ, ਤੇ ਕੀ ਤੁਹਾਨੂੰ ਲੱਗਦਾ ਕਿ ਬੀਜੇਪੀ ਦੀ ਇਹੋ ਜਿਹੀ ਕਿਹੜੀ ਨੀਤੀਆਂ ਕਿ ਲੋਕ ਕਹਿੰਦੇ ਚਾਹੁੰਦੇ ਚਲੋ ਯਾਰ ਜਿੱਥੇ ਤਿੰਨ ਪਾਰਟੀਆਂ ਮੌਕਾ ਤਾਂ ਆਪਾਂ ਬੀਜੇਪੀ ਨੂੰ ਪਾਰਟੀ ਦਈਏ? ਕੀ ਇਹੋ ਜਿਹੀ ਕੇਂਦਰ ਸਰਕਾਰ ਨੇ ਅੱਜ ਹੁਣ ਤੱਕ ਦਿੱਤਾ ਆਪਾਂ ਨੂੰ?
ਕੇਂਦਰ ਸਰਕਾਰ ਨੇ ਵੇਖੋ ਜੀ, ਜੋ ਅਸੀਂ ਸੁਣਦੇ ਰਹਿੰਦੇ, ਰੋਜ਼ ਪ੍ਰਚਾਰ ਲੋਕਾਂ ਦਾ ਸੁਣਦਾ, ਦੂਜੀਆਂ ਪਾਰਟੀਆਂ ਵਰਗੋ ਇਹਨਾਂ ਦੇ ਪ੍ਰਚਾਰ 'ਚ ਥੋੜ੍ਹਾ ਜਿਹਾ ਫਰਕ ਆ। ਇਹਨਾਂ ਦਾ ਜਿਵੇਂ ਕਿ 5 ਲੱਖ ਦਾ ਬੀਮਾ, ਹੋਰ ਕਿਸੇ ਵੀ ਅਜੇ ਤੱਕ ਜਿਹੜੀ ਨੈਸ਼ਨਲ ਪਾਰਟੀ ਆ ਉਹਨਾਂ ਨੇ ਸਾਨੂੰ ਅਜੇ ਤੱਕ ਇਹ ਬੀਮੇ ਦੀ ਯੋਜਨਾ ਨਹੀਂ ਬਣਾਈ। ਦੂਜੇ ਨੰਬਰ 'ਤੇ ਹੋਰ ਵੀ ਇਹਨਾਂ ਦੀਆਂ ਜਿਹੜੀਆਂ ਹੈਗੀਆਂ ਨੇ, ਜਿਨ੍ਹਾਂ ਦਾ ਕਲਿਆਣ ਯੋਜਨਾ ਜਿਨ੍ਹਾਂ ਦੇ ਬਣਾਈ ਆ, ਜਿਨ੍ਹਾਂ ਦਾ ਅਜੇ ਤੱਕ ਉਹਨਾਂ ਦਾ ਪੂਰਾ ਪਿੰਡਾਂ ਦੇ ਪ੍ਰਚਾਰ ਨਹੀਂ ਹੋ ਸਕਿਆ। ਪਰ ਲੋਕ ਸੱਥਾਂ ਦੇ ਵਿੱਚ ਇੱਕ ਦੂਸਰੇ ਦੇ ਕੋਲੋਂ ਗੱਲਾਂ ਪੁੱਛਦੇ ਆ ਵੀ ਇਹ ਸਰਕਾਰ ਕੀ ਦੇਵੇਗੀ। ਅਸੀਂ ਆਨੇ ਵੀ ਜੇਕਰ ਅਸੀਂ ਉਹਨੂੰ ਆਪਾਂ ਪੰਜਾਬ ਦੇ, ਸਾਨੂੰ ਪਤਾ ਵੀ ਲੋਕ ਬਾਹਰਲੀਆਂ ਸਟੇਟਾਂ ਵਾਲੇ ਮੋਦੀ ਸਾਹਿਬ ਨੂੰ ਪਿਆਰ ਕਰਦੇ ਆ, ਲੋਕ ਖੁਸ਼ ਆ। ਜੇਕਰ ਬਣਨਾ ਹੀ ਉਸ ਮੋਦੀ ਸਾਹਿਬ ਦੀ ਸਰਕਾਰ ਨੇ ਉਹਨਾਂ ਦੁਬਾਰਾ ਬਣਨਾ, ਤੇ ਫਿਰ ਸਾਨੂੰ ਉਹਨਾਂ ਦਾ ਸਾਥ ਦੇ ਦੇਣਾ ਚਾਹੀਦਾ ਤਾਂ ਕਿ ਪੰਜਾਬ ਦਾ ਭਲਾ ਹੋ ਸਕੇ।
ਇਹਦੇ ਨਾਲ ਹੀ ਪਿੰਡ ਵਾਸੀ ਨੇ, ਹੋਰ ਵੀ ਪਿੰਡ ਵਾਸੀ ਮੌਜੂਦ ਨੇ, ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਤੁਹਾਨੂੰ ਲੱਗਦਾ ਵਾ ਕਿ ਪਿੰਡਾਂ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਕਿਤੇ ਕਿਤੇ ਬੀਜੇਪੀ ਵਿਰੋਧ ਕਰਦੇ ਆ, ਤੇ ਆਪਾਂ ਨੂੰ ਲੱਗਦਾ ਵਾ ਕਿ ਬੀਜੇਪੀ ਪਾਰਟੀ ਦੇ ਬਾਕੀ ਛੱਤੀਸਗੜ੍ਹ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਵਿੱਚ ਬਹੁਤ ਸਮੇਂ ਤੋਂ, ਲੰਮੇ ਸਮੇਂ ਤੋਂ ਬੀਜੇਪੀ ਆਪਣੀ ਸਰਕਾਰ ਚਲਾ ਰਹੀ ਹੈ, ਲੋਕ ਖੁਸ਼ ਨੇ, ਤੇ ਪੰਜਾਬ ਦੇ ਵਿੱਚ ਬੀਜੇਪੀ ਲੋਕ ਸਰਕਾਰ ਚਾਹੁੰਦੇ ਨੇ ਚੀਜ਼ ਹੈਗੀ?
ਹਾਂਜੀ, ਅਸੀਂ ਭਾਈਚਾਰਾ ਉਹਦਾ ਸਾਡਾ ਖਲੋਤਾ ਉਹ ਮਨਜੀਤ ਸਿੰਘ ਮੰਨਾ ਆ। ਸਾਡੀ ਵਾਰੀ ਹੋਣ ਆਈ ਜੇ, ਇਹ ਵੀ ਅਸੀਂ ਨਿਗਾਹ ਬੈਠਾ ਤੇ ਸਾਨੂੰ ਨਹੀਂ ਕੁਝ ਮਿਲਣਾ। ਅੱਗੇ ਲਾਰੇ ਨਾਰੇ ਹਰ ਇੱਕ ਆਉਂਦੇ ਜਿਹੜੇ ਲਾ ਕੇ ਸਾਡੇ ਕੋਲ ਵੋਟਾਂ ਲੈਂਦੇ ਆ, ਵੋਟਾਂ ਲੈ ਜਾਂਦੇ ਕੌਣ ਸਾਨੂੰ ਕਿਤੇ ਸ਼ਰਾਬ ਖਾਲਦੀ ਉਹ ਖਾ, ਅਸੀਂ ਬਿਨਾਂ ਤਾਂ ਬੇਵਕੂਫ ਸਨ, ਅਸੀਂ ਐਤਕੀ ਨਹੀਂ ਬਣਨਾ।
ਬਿਲਕੁਲ। ਉਮੀਦਵਾਰ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਦਾ ਲਗਾਤਾਰ ਪਿੰਡਾਂ ਵਿੱਚ ਮੀਟਿੰਗਾਂ ਕਰ ਰਹੀ ਹੈ। ਹੋ ਸਕਦਾ ਤੁਹਾਡੇ ਪਿੰਡਾਂ ਵਿੱਚ ਵੀ ਆਉਣ, ਆਮ ਆਦਮੀ ਪਾਰਟੀ ਇਕੱਠ ਵੀ ਹੋਊਗਾ, ਵੋਟਾਂ ਮੰਗਣਗੇ। ਕੀ ਲੱਗਦਾ ਸਮਰਥਨ ਮਿਲੂਗਾ ਪਿੰਡਾਂ ਵਿੱਚ? ਖੁਸ਼ ਹੀ ਲੋਕ ਉਹਨਾਂ ਤੋਂ?
ਜੀ ਸਦਕੇ ਆਉਣ, ਜੀ ਆਇਆਂ ਨੂੰ, ਪਾਣੀ ਧਾਣੀ ਪੀਓ ਭਾਈ। ਐਤਕੀ ਜਵਾਬ ਆ। ਹਾਂ, ਐਤਕੀ ਜਵਾਬ ਆ।
ਸਾਡਾ ਭਾਈਚਾਰਾ ਆਪਦਾ ਵਾ, ਇਹਨੂੰ ਵੇਖ ਲੈਂਦੇ ਐਤਕੀ। ਅੱਗੇ ਦੂਜੀਆਂ ਦੋ ਤਿੰਨ ਉਹ ਆ ਝਾੜੂ ਵਾਲੇ ਦਾ ਸਿਰਫ ਲੋਕਾਂ ਦੇ ਅੱਖਾਂ ਮੀਟ ਕੇ ਕਿ ਇਹ ਬਦਲਾਅ ਕਰਨਾ, ਬਦਲਾਅ 'ਚ ਹੀ ਭੱਜੇ ਫਿਰੇ ਰਹੇ। ਜਿਹੜੀ ਬਦਲਾਅ ਇਹੋ ਸਾਰੀਆਂ ਸ਼ੀਟਾਂ ਹੀ ਹੁੰਜਾ ਮਾਰ ਕੇ ਲੈ ਗਏ ਤੇ ਕੀਤਾ ਕੱਖ ਨਹੀਂ।
ਕੀ ਬਦਲਾਅ ਆਇਆ? 92 ਐਮਐਲਏ ਬਣੇ ਪੰਜਾਬ 'ਚ।
ਉਹ ਤਾਂ ਚਲੋ ਜੀ, ਅਸੀਂ ਅਨਪੜ੍ਹ ਆਦਮੀ, ਅਸੀਂ ਤਾਂ ਇੰਨਾ ਜਾਣਦੇ ਨਹੀਂ ਵੀ ਕਿੰਨੇ ਬਣ ਗਏ ਆ, ਤੇ ਪਰ ਸਾਡੀਆਂ ਜਿਹੜੀਆਂ ਵੋਟਾਂ ਵਾ ਨਾ, ਵੋਟਾਂ ਸਾਡੀਆਂ
ਕੀ ਸੁਧਾਰ ਹੋਇਆ ਪਿੰਡ ਵਿੱਚ? ਕੀ ਵਾਅਦਾ ਕੀਤਾ ਸੀ ਕਿ ਤੁਹਾਡੇ ਵੋਟਾਂ ਪਾ ਦਿਓ, ਪਿੰਡ ਵਿੱਚ ਆਏ ਸੀ, ਆਹ ਕਰ ਦਿਆਂਗੇ, ਕੋਈ ਇਹੋ ਜਿਹਾ ਦਵਾਂਗੇ ਤੁਹਾਨੂੰ ਪਿੰਡ ਵਿੱਚ? ਕੀ?
ਉਹ ਤਾਂ ਬਹੁਤ ਜ਼ਿਆਦਾ ਇਹਨਾਂ ਸਾਰਿਆਂ ਕੀਤਾ ਵਾ, ਜਿੰਨੀਆਂ ਪਾਰਟੀਆਂ ਆਉਂਦੀਆਂ ਰਹੀਆਂ।
ਅੱਛਾ ਜੀ।
ਤੇ ਝਾੜੂ ਵਾਲਿਆਂ ਨੇ ਬਸਾਰਾ ਕੀਤਾ, ਐਂ ਕਰਦਾ, ਨਸ਼ਾ ਬੰਦ ਕਰਦਾ 15 ਮਿੰਟਾਂ 'ਚ, ਉਹ ਜੋ ਜੋ ਜੋ, ਉਹ ਅੱਗੇ ਨੂੰ ਜ਼ਿਆਦਾ ਹੋ ਗਿਆ, ਘੱਟ ਨਹੀਂ ਹੋਇਆ।
ਸੋ ਇਹ ਸਨ ਪਿੰਡ ਵਾਸੀ। ਕੋਸ਼ਿਸ਼ ਕਰਾਂਗੇ ਹੋਰ ਪਿੰਡ ਵਾਸੀ ਗੱਲਬਾਤ ਕਰਨੀ, ਮੌਜੂਦ ਦੇ ਗੱਲ ਕਰਾਂਗੇ। ਕੀ ਲੱਗਦਾ ਤੁਹਾਨੂੰ ਬਾਬਾ ਜੀ, ਵੋਟਾਂ ਆਈਆਂ ਸੀ ਇੱਥੇ ਲੋਕ ਸਭਾ ਚੋਣਾਂ ਦੀ, ਜ਼ਿੰਦਗੀ ਸਾਰੀ ਲੰਘਾਤੀ ਆਪਾਂ ਇਹਨਾਂ ਕੰਮਾਂ ਦੀ?
ਜ਼ਿੰਦਗੀ ਲੰਘਾ ਦੇ ਇਹਨਾਂ ਨੂੰ ਪਾ ਦਿਓ ਵੋਟਾਂ ਜਿਹੜੇ ਨਵੇਂ ਖਲੋਤੇ ਆ।
ਅੱਛਾ ਜੀ।
ਠੀਕ ਹੈ, ਹੁਣ ਇਹਨਾਂ ਦੀ ਕਾਢ ਵੇਖ ਲਓ, ਅਗਲਿਆਂ ਦੀ ਵੇਖ ਲਈ ਆ, ਬਾਦਲ ਦੀ ਵੇਖ ਲਈ ਆ, ਕੈਪਟਨ ਦੀ ਵੇਖ ਲਈ ਆ। ਇਹਦੇ ਭਾਈ ਭਾਈ ਬਣ ਜਾਂਦੇ ਆ ਤੇ ਜਨਤਾ ਨੂੰ ਕੁਝ ਦਿੰਦੇ ਆ? ਸਭ ਆਪ ਰਗੜਨ ਦਾ ਰਗੜੀ ਤੁਰੇ ਜਾਂਦੇ ਆ।
ਬਿਲਕੁਲ ਬਿਲਕੁਲ।
ਹੁਣ ਇਹਨਾਂ ਦੀ ਵਾਰੀ ਇਹਨਾਂ ਪਾ ਕੇ ਵੇਖ ਲਓ।
ਹੁਣ ਸਾਰੇ ਉਮੀਦਵਾਰ ਨੇ, ਉਹਨਾਂ ਨੂੰ ਕਹਿੰਦੇ ਆ ਮੇਰਾ ਬਾਪੂ ਆ, ਮੇਰਾ ਭਰਾ ਵਾ, ਤੇ ਬਾਅਦ ਚ 5 ਸਾਲ
ਸਾਰਿਆਂ ਨੂੰ ਉਦੋਂ ਚਾਚਾ ਆਂਦੇ ਆ ਤੇ ਮੁੜ ਕੇ ਚਾਚਾ ਬਾਬਾ ਵੀ ਨਹੀਂ ਆਂਦੇ। ਵੋਟਾਂ ਲੈ ਕੇ ਮੁੜ ਕੇ ਬਾਬਾ ਨਹੀਂ ਆਂਦੇ ਵੀ ਲੈ ਕੇ ਮੁੜ ਕੇ ਫੇਰਾ ਹੀ ਨਹੀਂ ਮਾਰਦੇ। ਜਦੋਂ ਮਤਲਬ ਨਿਕਲ ਜਾਂਦਾ ਵੋਟਾਂ ਲੈ ਕੇ, ਮੁੜ ਕੇ ਵੋਟ ਨਹੀਂ ਨਿਕਾ। ਹੁਣ ਨਵਾਂ ਵੇਖ ਲਓ, ਨਵਾਂ ਦਾ ਸਵਾਦ ਆ।
ਸੋ ਇਹ ਸਨ ਪਿੰਡ ਵਾਸੀ ਜੋ ਕਿ ਪਿੰਡ ਦੀ ਪੰਚਾਇਤ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ। ਲਗਾਤਾਰ ਆਮ ਆਦਮੀ ਪਾਰਟੀ ਦੇ ਪਿੰਡਾਂ ਵਿੱਚ ਲੋਕ ਕਿਤੇ ਨਾ ਕਿਤੇ ਇਹ ਵਿਰੋਧ ਕਰ ਰਹੇ ਨੇ ਕਿ ਸਾਨੂੰ ਲਗਾਤਾਰ ਪਿੰਡਾਂ ਵਿੱਚ ਆਏ ਸੀ, ਵੋਟਾਂ ਲਈਆਂ, ਲੇਕਿਨ ਵੋਟਾਂ ਲੈਣ ਤੋਂ ਬਾਅਦ ਵੀ ਅੱਜ ਤੱਕ ਵੀ ਪਿੰਡਾਂ ਵਿੱਚ ਵੀ ਕੋਈ ਦਾਖਲ ਨਹੀਂ ਹੈ ਤੇ ਕੋਈ ਇਹੋ ਜਿਹਾ ਕੰਮ ਨਹੀਂ ਹੈ। ਬੀਜੇਪੀ ਦਾ ਜੇ ਗੱਲ ਕਰਾਂਗੇ, ਬੀਜੇਪੀ ਨੂੰ ਇਸ ਪਿੰਡ ਵਿੱਚ ਸਪੋਰਟ ਮਿਲ ਰਹੀ ਹੈ। ਹਾਲਾਂਕਿ ਬਾਕੀ ਪਿੰਡਾਂ ਦੇ ਸ਼ਹਿਰਾਂ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਵਿਰੋਧ ਮਿਲਦਾ ਵੇਖਿਆ, ਲੇਕਿਨ ਗੱਲ ਕਰਾਂਗੇ ਪੰਚਾਇਤ ਵਿੱਚ ਲੋਕਾਂ ਦੇ ਮਨ ਵਿੱਚ ਗੱਲ ਹੈਗੀ ਹੈ ਕਿ ਜੇ ਆਪਾਂ ਆਮ ਆਦਮੀ ਪਾਰਟੀ ਸਪੋਰਟ ਕੀਤੀ ਤਾਂ ਆਉਣ ਵਾਲੇ ਸਮੇਂ 'ਚ ਹੋ ਸਕਦਾ ਕਿ ਬੀਜੇਪੀ ਪਾਰਟੀ ਮੌਕਾ ਦੇ ਦੇ ਤਾਂ ਜੋ ਆਉਣ ਵਾਲੇ ਸਮੇਂ 'ਚ ਪੰਜਾਬ ਦਾ ਕਿਤੇ ਖੁਸ਼ਹਾਲ ਹੋ ਸਕੇ। ਤਰਨਤਾਰਨ ਤੋਂ ਕੈਮਰਾਮੈਨ ਨਿਸ਼ਾਨ ਦੇ ਨਾਲ ਪਵਨ ਕੁਮਾਰ, unmute tv.